ਵਿੱਤ ਮੰਤਰੀ ਨੇ ਸੰਬੋਧਨ ਕਰਕੇ ਪੰਜਾਬ ਲਈ ਵੱਡੇ ਐਲਾਨ ਕੀਤੇ ਅਤੇ ਪੰਜਾਬ ਨੂੰ ਬਚਾਉਣ ਲਈ ਇੱਕ ਨਵੀਂ ਨੀਤੀ ਦਾ ਆਗਾਜ਼ ਕੀਤਾ। ਆਓ ਸੁਣਦੇ ਹਾਂ ਕਿ ਵਿੱਤ ਮੰਤਰੀ ਨੇ ਕਿਹੜੇ-ਕਿਹੜੇ ਐਲਾਨ ਕੀਤੇ ਹਨ।
ਲੋਕ ਇਨਵੋਲਵ ਹੋਏ ਨੇਗੇ, ਪੀਪਲ ਆਰ ਜਿਹੜੇ ਪਿੰਡਾਂ ਦੇ ਲੋਕ ਆ ਕੇ ਇਨਵੋਲਵ ਹੋਏ ਨੇ, ਉਹਨਾਂ ਤੋਂ ਮਿਲੀ ਇਨਫੋਰਮੇਸ਼ਨ ਦੇ ਆਧਾਰ ਤੇ ਸਤਾਰਾਂ ਪਰਚੇ ਜਿਹੜੇ ਨੇਗੇ, ਸਤਾਰਾਂ ਐਫ ਆਈ ਆਰ ਰਜਿਸਟਰਡ ਹੋਈਆਂ ਨੇ। ਕਿ ਕਾਫੀ ਕਿ ਲੋਕ ਜਿਹੜੇ ਨੇਗੇ, ਔਰ ਖਾਸ ਕਰਕੇ ਜੇ ਮੈਂ ਹੁਸ਼ਿਆਰਪੁਰ ਦੀ ਗੱਲ ਕਰਾਂ, ਲੋਕ ਆਪ ਮੁਹਾਰੇ ਇਸ ਮੁਹਿੰਮ ਦਾ ਸਾਥ ਦੇ ਰਹੇ ਨੇ ਕਿ ਲੋਕਾਂ ਨੇ ਸਾਡੀ ਸੇਫ ਨੂੰ ਸੇਫ ਪੰਜਾਬ ਮੁਹਿੰਮ ਨੂੰ ਚੁਣਿਆ, ਉਹਦੇ ਰਾਹੀਂ ਐਪਲੀਕੇਸ਼ਨ ਆਈਆਂ, ਉਹਦੇ ਰਾਹੀਂ ਜਿਹੜੀ ਆ ਕੀ ਜਿਹੜੀਆਂ ਉਹ ਗਤੀਵਿਧੀਆਂ ਕੀਤੀਆਂ ਗਈਆਂ, ਕਿਸ ਤਰ੍ਹਾਂ ਓਟ ਸੈਂਟਰ ਦੇ ਅੰਦਰ ਔਰ ਜਾਂ ਕਿਸ ਤਰ੍ਹਾਂ ਜਿਹੜਾ ਐਫ ਆਈ ਆਰ ਦਰਜ ਹੋਈਆਂ, ਇਹ ਪੂਰਾ ਵੇਰਵਾ ਅੱਜ ਇਸ ਦੀ ਮੀਟਿੰਗ 'ਚ ਹੋਇਆਗਾ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬੜੀ ਅੱਛੀ ਮੁਹਿੰਮ ਜਿਹੜੀ ਆ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਆ ਔਰ ਉਸ ਕਮੇਟੀ ਦਾ, ਕੈਬਨਿਟ ਕਮੇਟੀ ਦਾ ਮੈਨੂੰ ਚੇਅਰਮੈਨ ਲਾਇਆ ਗਿਆ। ਮੇਰੇ ਕੋਲ ਪੰਜ ਡਿਸਟ੍ਰਿਕਟ ਸੀਗੇ। ਕਾਫੀ ਲੰਬੇ ਅਰਸੇ ਤੋਂ ਮੀਟਿੰਗ ਵੀ ਇਹ ਪੈਂਡਿੰਗ ਪਈ ਸੀ, ਪਰ ਲੇਕਿਨ ਅੱਜ ਇਹ ਬੜੀ ਅੱਛੀ ਮੀਟਿੰਗ ਹੋਈ ਹੈਗੀ। ਸੋ ਸਗ- ਹੁਸ਼ਿਆਰਪੁਰ ਦੇ ਐਸਐਸਪੀ ਸਾਹਿਬਾਨ ਬਹੁਤ ਹੀ ਅੱਛੇ ਢੰਗ ਨਾਲ ਕੰਮ ਕਰ ਰਹੇ ਨੇਗੇ, ਡੀਸੀ ਸਾਹਿਬਾਨ ਅੱਛੇ ਢੰਗ ਨਾਲ ਕੰਮ ਕਰ ਰਹੇ ਨੇਗੇ। ਇਕਾਨਵੇਂ ਪਰਸੈਂਟ ਮੈਨੂੰ ਬੜਾ ਅੱਛਾ ਲੱਗਿਆ ਕਿ ਇਕਾਨਵੇਂ ਪਰਸੈਂਟ ਕਨਵਿਕਸ਼ਨ ਰੇਟ ਆ, ਰੇਟ ਆਫ ਕਨਵਿਕਸ਼ਨ ਜਿਹੜਾ ਹੁਸ਼ਿਆਰਪੁਰ ਦਾ ਉਹ ਕਾਫੀ ਹਾਈ ਆ, ਇਕਾਨਵੇਂ ਪਰਸੈਂਟ ਕਨਵਿਕਸ਼ਨ ਰੇਟ ਆ। ਇਹਦੇ ਨਾਲ ਹੀ ਹੁਣ ਤੱਕ ਲਗਭਗ ਇੱਕ ਸੌ ਉਣੱਤਰ F I R ਇੱਕ ਸੌ ਉਣੱਤਰ F I R registered ਹੋਈਆਂ ਨੇਗੀਆਂ ਔਰ ਦੋ ਸੌ ਇਕਹੱਤਰ, ਦੋ ਸੌ ਇਕਹੱਤਰ ਜਿਹੜੇ ਪਰਸਨ ਉਹ ਅਰੈਸਟ ਕੀਤੇ ਗਏ ਨੇਗੇ। ਔਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੇ ਸੇਫ ਸੇਫ ਪੰਜਾਬ ਮੁਹਿੰਮ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤੀ ਸੀ, ਸੇਫ ਪੰਜਾਬ, ਉਹਦੇ ਅੰਦਰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ। ਜੇ ਇਸੇ ਮਹੀਨੇ ਦੀ ਮੈਂ ਗੱਲ ਕਰਾਂ ਤਾਂ ਲੋਕਾਂ ਵੱਲੋਂ ਦਿੱਤੀ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਜਿਹੜੀ ਲੋਕ ਇਨਵੋਲਵ ਹੋਏ ਨੇਗੇ, ਪੀਪਲ ਆਰ ਜਿਹੜੇ ਪਿੰਡਾਂ ਦੇ ਲੋਕ ਆ ਕੇ ਇਨਵੋਲਵ ਹੋਏ ਨੇ, ਉਹਨਾਂ ਤੋਂ ਮਿਲੀ ਇਨਫੋਰਮੇਸ਼ਨ ਦੇ ਆਧਾਰ ਤੇ ਸਤਾਰਾਂ ਪਰਚੇ ਜਿਹੜੇ ਨੇਗੇ, ਸਤਾਰਾਂ ਐਫ ਆਈ ਆਰ ਰਜਿਸਟਰਡ ਹੋਈਆਂ ਨੇ। ਕਿ ਕਾਫੀ ਵੱਡੀ ਗੱਲ ਆ ਕਿ ਲੋਕ ਜਿਹੜੇ ਨੇਗੇ, ਔਰ ਖਾਸ ਕਰਕੇ ਜੇ ਮੈਂ ਹੁਸ਼ਿਆਰਪੁਰ ਦੀ ਗੱਲ ਕਰਾਂ, ਲੋਕ ਆਪ ਮੁਹਾਰੇ ਇਸ ਮੁਹਿੰਮ ਦਾ ਸਾਥ ਦੇ ਰਹੇ ਨੇਗੇ। ਲੋਕਾਂ ਨੇ ਸਾਡੀ ਸੇਫ ਨੂੰ ਸੇਫ ਪੰਜਾਬ ਮੁਹਿੰਮ ਨੂੰ ਚੁਣਿਆ, ਉਹਦੇ ਰਾਹੀਂ ਐਪਲੀਕੇਸ਼ਨ ਆਈਆਂ, ਉਹਦੇ ਰਾਹੀਂ ਜਿਹੜੀ ਆ ਅਹ, ਆਪਣਾ ਮੋਬਾਈਲ ਦੇ ਉੱਤੇ ਇਨਫੋਰਮੇਸ਼ਨ ਆਈ, WhatsApp ਤੇ ਇਨਫੋਰਮੇਸ਼ਨ ਆਈ। ਉਸ ਇਨਫੋਰਮੇਸ਼ਨ ਨੂੰ ਜਦੋਂ ਅੱਗੇ ਜਾ ਕੇ ਇਨਵੈਸਟੀਗੇਸ਼ਨ ਕੀਤੀ, ਇਨਕੁਆਇਰੀ ਕੀਤੀ, ਉਹਦੇ ਵਿੱਚੋਂ ਜਦੋਂ ਪਤਾ ਲੱਗਿਆ ਕਿ ਹਾਂ, ਇੱਥੇ ਕ੍ਰਾਈਮ ਹੋ ਰਿਹਾ। ਸੋ ਬਹੁਤ ਵੱਡਾ ਮੈਂ ਸਮਝਦਾ ਪਹਿਲ ਕਦਮੀ ਜਿਹੜੀ ਆ ਉਹ ਹੁਸ਼ਿਆਰਪੁਰ ਦੇ ਲੋਕਾਂ ਨੇ ਕੀਤੀ ਹੈ। ਇਸੇ ਤਰੀਕੇ ਜਿਹੜੀਆਂ ਸੰਪਰਕ ਮੀਟਿੰਗਾਂ ਨੇਗੀਆਂ, ਹੁਸ਼ਿਆਰਪੁਰ ਦੇ ਡੀਸੀ ਸਾਹਿਬਾਨ ਵੱਲੋਂ, ਐਸਐਸਪੀ ਸਾਹਿਬਾਨ ਵੱਲੋਂ ਸੰਪਰਕ ਮੀਟਿੰਗਾਂ ਪੰਜ ਸੌ ਸਤਾਈ ਪੰਜ ਸੌ ਸਤਾਈ ਸੰਪਰਕ ਮੀਟਿੰਗਾਂ ਜਿਹੜੀਆਂ ਕੀਤੀਆਂ ਗਈਆਂ ਨੇਗੀਆਂ। ਔਰ ਇਹਦੇ ਨਾਲ ਹੀ ਜਿਹੜੀਆਂ ਵੀਡੀਸੀ ਨੇਗੀਆਂ।
ਜਿਹੜੀਆਂ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇਗੀਆਂ, ਨੌਂ ਸੌ ਸੱਤਰ ਨੌਂ ਸੌ ਸੱਤਰ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇਗੀਆਂ ਔਰ ਚਾਰ ਸੌ ਬਿਆਲੀ ਚਾਰ ਸੌ ਬਿਆਲੀ ਜਿਹੜੀਆਂ ਪੰਚਾਇਤਸ ਨੇਗੀਆਂ, ਉਹਨਾਂ ਨੇ ਆਪਣੇ ਰੈਜ਼ੋਲੂਸ਼ਨ ਜਿਹੜੇ ਨੇਗੇ ਉਹ ਵੀ ਅਡਾਪਟ ਕੀਤੇ ਨੇਗੇ, ਰੈਜ਼ੋਲੂਸ਼ਨ ਪਾਏ ਨੇਗੇ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਜੋ ਜੰਗ ਸਰਕਾਰ ਵੱਲੋਂ ਛੇੜੀ ਗਈ ਆ, ਉਹਦੇ ਅੰਦਰ ਸਰਕਾਰ ਦਾ ਸਾਥ ਦੇਵਾਂਗੇ। ਔਰ ਮੈਂ ਬੜਾ ਧੰਨਵਾਦ ਧੰਨਵਾਦ ਕਰਦਾ ਗਾ ਇਹਨਾਂ ਸਾਰੇ ਅਫਸਰ ਸਾਹਿਬਾਨ ਦਾ ਕਿ ਅਠਾਰਾਂ ਇਹਨਾਂ ਨੇ ਹੌਟ ਸਪੌਟ ਜਿਹੜੇ ਅਠਾਰਾਂ ਹੌਟ ਸਪੌਟ ਆਇਡੈਂਟੀਫਾਈ ਕੀਤੇ ਨੇਗੇ ਕਿ ਅਠਾਰਾਂ ਜਗ੍ਹਾ ਦੇ ਉੱਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਜਿਹੜੀਆਂ ਡਰੱਗ ਨਾਲ ਸੰਬੰਧਿਤ ਐਕਟੀਵਿਟੀ ਹੁੰਦੀਆਂ ਨੇਗੀਆਂ, ਉਹਨਾਂ ਤੇ ਲਗਾਤਾਰ ਨਿਗਰਾਨੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਰੱਖੀ ਗਈ ਆ। ਔਰ ਇਸ ਤੋਂ ਬਿਨਾਂ ਜਿਹੜਾ ਇੰਟਰਸਟੇਟ, ਖਾਸ ਕਰਕੇ ਕਿਉਂਕਿ ਹਿਮਾਚਲ ਦਾ ਕਾਫੀ ਵੱਡਾ ਹਿੱਸਾ ਜਿਹੜਾ ਉਹ ਲੱਗਦਾਗਾ, ਉੱਥੋਂ ਕਾਫੀ ਸਾਰੇ ਸਮਗਲਿੰਗ ਹੋ ਕੇ ਆਉਂਦੀ ਸੀਗੀ, ਉਹਦੇ ਉੱਤੇ ਬਹੁਤ ਵੱਡੀ ਰੋਕ ਜਿਹੜੀ ਆ ਪ੍ਰਸ਼ਾਸਨ ਵੱਲੋਂ ਲਾਈ ਗਈ ਆ। ਔਰ ਦੋਨੇ ਸਟੇਟਾਂ ਦੇ ਜੁਆਇੰਟ ਆਪਰੇਸ਼ਨ ਵੀ ਕਾਫੀ ਹੋਏ ਨੇਗੇ। ਹਿਮਾਚਲ ਦੀ ਪੁਲਿਸ ਦੇ ਨਾਲ ਸਾਡੀ ਹੁਸ਼ਿਆਰਪੁਰ ਦੀ ਪੁਲਿਸ ਲਗਾਤਾਰ ਆਪਰੇਸ਼ਨ ਜਿਹੜੀ ਅਸੀਂ ਕਰ ਰਹੇ ਹਾਂਗੇ। ਸੋ ਮੈਂ ਸਮਝਦਾ ਇਸ ਮੁਹਿੰਮ ਨੂੰ ਬਹੁਤ ਭਰਵਾਂ ਹੁੰਗਾਰਾ ਜਿਹੜਾ ਹੁਸ਼ਿਆਰਪੁਰ ਚ ਮਿਲ ਰਿਹਾ ਹੈਗਾ। ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿਹੜਾ ਕਿ ਡਰੱਗ ਫ੍ਰੀ ਹੋਊਗਾ, ਜਿਹੜਾ ਕਿ ਨਸ਼ਾ ਮੁਕਤ ਹੋਊਗਾ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ। ਕਾਫੀ ਪੁਰਾਣੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਜਦੋਂ ਪੰਜਾਬ ਦੇ ਅੰਦਰ ਜੇ ਜੇਕਰ ਗੱਲ ਕਰੀਏ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਰਹੀ, ਪਰ ਪੰਜਾਬ ਦੇ ਅੰਦਰ ਨਸ਼ਿਆਂ ਦਾ ਹੜ੍ਹ ਆਇਆ ਹੋਇਆ ਸੀਗਾ। ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਨਸ਼ਾ ਤਸਕਰੀ ਹੁੰਦੀ ਸੀਗੀ। ਸੋ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ, ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਕਿਹਾ ਸੀਗਾ ਕਿ ਮੈਂ ਚਾਰ ਹਫ਼ਤੇ 'ਚ ਨਸ਼ਾ ਖਤਮ ਕਰ ਦੂੰਗਾ, ਪਰ ਲੇਕਿਨ ਅਫਸੋਸ, ਚਾਰ ਹਫ਼ਤੇ ਤੱਕ ਹੀ ਪੂਰੇ ਪੰਜ ਸਾਲ ਬੀਤ ਗਏ, ਕਾਂਗਰਸ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ। ਤਿੰਨ ਸਾਲਾਂ ਤੋਂ ਪਿਛਲੇ ਤਿੰਨ ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਬਤੌਰ ਮੁੱਖ ਮੰਤਰੀ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਲੜਾਈ ਜਿਹੜੀ ਆ ਉਹ ਲੜੀ ਜਾ ਰਹੀ ਆ, ਪਰ ਲੇਕਿਨ ਹੁਣ ਲੜਾਈ ਜਿਹੜੀ ਆ ਉਹ ਅੰਤਮ ਦੌਰ 'ਚ ਆ। ਹੁਣ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਲੜਾਈ ਅੰਤਮ ਦੌਰ 'ਚ ਪਹੁੰਚ ਚੁੱਕੀ ਆ। ਸੋ ਬਿਲਕੁਲ ਇੱਕ ਵੀ ਨਸ਼ਾ ਤਸਕਰ ਪੰਜਾਬ 'ਚ ਰਹਿਣ ਨਹੀਂ ਦੇਣਾ। ਬੜਾ ਸਪਸ਼ਟ ਆ ਕਿ ਜਾਂ ਤਾਂ ਪੰਜਾਬ ਛੱਡ ਦਿਓ, ਨਹੀਂ ਨਸ਼ੇ ਦਾ ਧੰਦਾ ਛੱਡ ਦਿਓ, ਜੇਕਰ ਨਹੀਂ ਛੱਡੋਗੇ ਤਾਂ ਤੁਹਾਨੂੰ ਜੇਲ੍ਹ ਜਾਣਾ ਪਊਗਾ। ਸੋ ਬਹੁਤ ਸਖਤ ਕਾਰਵਾਈ ਜਿਹੜੀ ਆ ਉਹਨਾਂ ਦੇ ਖਿਲਾਫ ਹੋ ਰਹੀ ਆ। ਸੋ ਮੈਂ ਸਾਰੇ ਪ੍ਰਸ਼ਾਸਨ ਦਾ, ਸਾਰੇ ਪੋਲੀਟੀਕਲ ਡਿਗਨਿਟਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸੋ ਇਹ ਸੀ ਆਪਣੀ ਅੱਜ ਦੀ ਅਪਡੇਟ। ਦਿੱਤੀ ਹੋਈ ਇਹ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ। ਮਿਲਦੇ ਹਾਂ ਆਪਣੀ ਅਗਲੀ ਅਪਡੇਟ ਵਿੱਚ। ਧੰਨਵਾਦ ਜੀ।